ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ। Canada ਦੀ ਮਾਰਕ ਕਾਰਨੀ ਸਰਕਾਰ ਨੇ ਵਿਦੇਸ਼ੀਆਂ ਨੂੰ ਸਥਾਈ ਨਿਵਾਸ ਦੇਣ ਦੇ ਲਈ ਯਾਨੀ ਕਿ ਪੀਆਰ ਦੇ ਲਈ ਅਰਜ਼ੀਆਂ ਮੰਗੀਆਂ ਨੇ। ਕੈਨੇਡੀਅਨ ਸਰਕਾਰ ਨੇ ਨਵੇਂ ਐਕਸਪ੍ਰੈਸ ਐਂਟਰੀ ਡਰਾਅ ਤਹਿਤ ਚੁਣੇ ਹੋਏ ਵਿਦੇਸ਼ੀ ਨਾਗਰਿਕਾਂ ਨੂੰ ਪੀਆਰ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦੇ ਭੇਜਿਆ। ਪੀਆਰ, ਜਿਸ ਨੂੰ ਕੈਨੇਡੀਅਨ ਨਾਗਰਿਕ ਦਾ ਮੁੱਖ ਮਾਰਗ ਮੰਨਿਆ ਜਾਂਦਾ ਹੈ, ਭਾਰਤੀਆਂ ਦੇ ਲਈ ਇੱਕ ਵੱਡਾ ਮੌਕਾ ਹੈ। Canada ਦੇ ਵਿੱਚ ਰਹਿਣ ਵਾਲੇ ਵਿਦੇਸ਼ੀਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭਾਰਤੀ ਨੇ, ਜੋ ਸਥਾਈ ਨਿਵਾਸ ਅਤੇ ਨਾਗਰਿਕਤਾ ਪ੍ਰਾਪਤ ਕਰਨਾ ਚਾਹੁੰਦੇ ਨੇ। ਅਜਿਹੀ ਸਥਿਤੀ ਦੇ ਵਿੱਚ ਭਾਰਤੀ ਇਸ ਪ੍ਰੋਗਰਾਮ ਤਹਿਤ Canada ਵਿੱਚ ਪੀਆਰ ਦੇ ਲਈ ਅਰਜ਼ੀ ਦੇ ਸਕਦੇ ਨੇ। Canada ਨੇ ਮੌਜੂਦਾ ਐਕਸਪ੍ਰੈਸ ਐਂਟਰੀ ਡਰਾਅ ਦੇ ਰਾਹੀਂ ਚੁਣੇ ਗਏ ਵਿਦੇਸ਼ੀਆਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਹੈ। ਇਸ ਦਾ ਪਹਿਲਾ ਡਰਾਅ ਅਗਸਤ ਵਿੱਚ ਸ਼ੁਰੂ ਹੋਇਆ ਸੀ। Canada ਦੀ ਇਮੀਗ੍ਰੇਸ਼ਨ ਸੇਵਾ I R C C ਨੇ ਛੇ ਅਗਸਤ ਨੂੰ ਐਕਸਪ੍ਰੈਸ ਐਂਟਰੀ ਸਿਸਟਮ ਤਹਿਤ ਤਿੰਨ ਸੌ ਅਠਵੰਜਾ ਦਾ ਡਰਾਅ ਕੱਢਿਆ। ਇਸ ਦੇ ਵਿੱਚ ਚੁਣੇ ਹੋਏ ਵਿਦੇਸ਼ੀ ਨਾਗਰਿਕਾਂ ਨੂੰ ਦੋ ਸੌ ਪੱਚੀ ਸੱਦੇ ਭੇਜੇ ਗਏ ਸੀ, ਜਿਸ ਦੇ ਵਿੱਚ ਸਭ ਤੋਂ ਘੱਟ ਰੈਂਕ ਵਾਲੇ ਉਮੀਦਵਾਰਾਂ ਨੂੰ ਸੱਤ ਸੌ ਉਨਤਾਲੀ ਦਾ ਸੀ ਆਰ ਐਸ ਸਕੋਰ ਮਿਲਿਆ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਤਹਿਤ ਆਖਰੀ ਡਰਾਅ ਇੱਕੀ ਜੁਲਾਈ ਨੂੰ ਆਯੋਜਿਤ ਕੀਤਾ ਗਿਆ ਸੀ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਲਈ C R S cut off score ਇੱਕੀ ਜੁਲਾਈ ਦੇ ਡਰਾਅ ਤੋਂ ਬਾਅਦ ਉਣੰਜਾ ਅੰਕ ਘਟ ਗਿਆ। ਕੈਨੇਡੀਅਨ ਸੰਘੀ ਪ੍ਰਸ਼ਾਸਨ ਬਿਨੈਕਾਰਾਂ ਨੂੰ ਉਮਰ, ਵਿੱਦਿਅਕ ਪਿਛੋਕੜ, ਰੁਜ਼ਗਾਰ ਇਤਿਹਾਸ ਅਤੇ ਭਾਸ਼ਾਵਾਂ ਦੇ ਵਿੱਚ ਮੁਹਾਰਤ ਵਰਗੇ ਕਾਰਕਾਂ ਦੇ ਆਧਾਰ ਉੱਤੇ ਦਰਜਾ ਦੇਣ ਦੇ ਲਈ ਵਿਆਪਕ ਰੈਂਕਿੰਗ ਸਿਸਟਮ ਦੀ ਵਰਤੋਂ ਕਰਦਾ ਹੈ। ਹਰੇਕ ਐਕਸਪ੍ਰੈਸ ਐਂਟਰੀ ਡਰਾਅ ਦੇ ਲਈ ਥ੍ਰੈਸ਼ਹੋਲਡ ਨੂੰ ਵਿਵਸਥਿਤ ਕਰਦਾ ਹੈ। Canada ਐਕਸਪ੍ਰੈਸ ਐਂਟਰੀ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਹੁਨਰਮੰਦ ਪ੍ਰਵਾਸੀਆਂ ਦੇ ਲਈ ਇੱਕ ਪ੍ਰੋਗਰਾਮ ਹੈ। ਇਸ ਦਾ ਪ੍ਰਬੰਧਨ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਦੁਆਰਾ ਕੀਤਾ ਜਾਂਦਾ ਹੈ। Canada ਵਿੱਚ ਰਹਿੰਦੇ ਚਾਹਵਾਨ ਵਿਦੇਸ਼ੀ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਰਾਹੀਂ ਕੈਨੇਡੀਅਨ ਸਥਾਈ ਨਿਵਾਸ ਦਰਜਾ ਪ੍ਰਾਪਤ ਕਰਨ ਦੇ ਲਈ ਅਰਜ਼ੀ ਦੇ ਸਕਦੇ ਨੇ। ਇਹ ਪ੍ਰੋਗਰਾਮ ਲੋਕਾਂ ਨੂੰ ਇੱਕ ਖਾਸ ਸੂਬੇ ਜਾਂ ਖੇਤਰ ਦੇ ਵਿੱਚ ਰਹਿਣ ਸਹਿਣ ਤੇ ਕੰਮ ਕਰਨ ਦੀ ਆਗਿਆ ਦਿੰਦਾ ਹੈ। ਇੱਕ ਸਥਾਈ ਨਿਵਾਸੀ ਉਹ ਵਿਅਕਤੀ ਹੁੰਦਾ ਹੈ ਜਿਸ ਨੂੰ Canada ਵਿੱਚ ਪ੍ਰਵਾਸ ਕਰਕੇ ਪੀਆਰ ਦਰਜਾ ਦਿੱਤਾ ਗਿਆ ਹੈ, ਪਰ ਉਹ ਕੈਨੇਡੀਅਨ ਨਾਗਰਿਕ ਨਹੀਂ ਹੈ। Canada ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਸੂਬਿਆਂ ਅਤੇ ਪ੍ਰਦੇਸ਼ਾਂ ਨੂੰ ਸਥਾਈ ਨਿਵਾਸ ਦੇ ਲਈ ਪ੍ਰਵਾਸੀਆਂ ਦੀ ਚੋਣ ਕਰਨ ਦੀ ਆਗਿਆ ਦਿੰਦੇ ਨੇ। Canada ਵਿੱਚ ਕਈ ਵੱਖ-ਵੱਖ ਪੀਐਨਪੀ ਸਟਰੀਮਾਂ ਵੀ ਸ਼ਾਮਲ ਨੇ। ਪੀਐਨਪੀ ਉਮੀਦਵਾਰਾਂ ਦੀ ਚੋਣ ਸੂਬੇ ਦੀ ਨੌਕਰੀ ਦੀ ਪੇਸ਼ਕਸ਼, ਮੰਗ ਵੱਲ ਕੀਤੇ ਗਏ ਕੰਮ ਕਰਨਾ, ਸੂਬੇ ਦੇ ਵਿੱਚ ਪਹਿਲਾਂ ਦਾ ਅਧਿਐਨ ਦਾ ਤਜਰਬਾ ਜਾਂ ਸੂਬੇ ਵਿੱਚ ਕਾਰੋਬਾਰ ਸ਼ੁਰੂ ਕਰਨ ਦੇ ਲਈ ਸਰੋਤ ਹੋਣ ਵਰਗੇ ਮਾਪਦੰਡਾਂ ਦੇ ਆਧਾਰ ਉੱਤੇ ਕੰਮ ਕਰਦੇ ਨੇ। Canada ਨੇ ਮੌਜੂਦਾ ਐਕਸਪ੍ਰੈਸ ਐਂਟਰੀ ਡਰਾਅ ਦੇ ਰਾਹੀਂ ਚੁਣੇ ਗਏ ਵਿਦੇਸ਼ੀਆਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਹੈ। ਇਸ ਦਾ ਪਹਿਲਾ ਡਰਾਅ ਅਗਸਤ ਵਿੱਚ ਸ਼ੁਰੂ ਹੋਇਆ ਸੀ। Canada ਦੀ ਇਮੀਗ੍ਰੇਸ਼ਨ ਸੇਵਾ I R C C ਨੇ ਛੇ ਅਗਸਤ ਨੂੰ ਐਕਸਪ੍ਰੈਸ ਐਂਟਰੀ ਸਿਸਟਮ ਤਹਿਤ ਤਿੰਨ ਸੌ ਅਠਵੰਜਾ ਦਾ ਡਰਾਅ ਕੱਢਿਆ। ਇਸ ਦੇ ਵਿੱਚ ਚੁਣੇ ਹੋਏ ਵਿਦੇਸ਼ੀ ਨਾਗਰਿਕਾਂ ਨੂੰ ਦੋ ਸੌ ਪੱਚੀ ਸੱਦੇ ਭੇਜੇ ਗਏ ਸੀ, ਜਿਸ ਦੇ ਵਿੱਚ ਸਭ ਤੋਂ ਘੱਟ ਰੈਂਕ ਵਾਲੇ ਉਮੀਦਵਾਰਾਂ ਨੂੰ ਸੱਤ ਸੌ ਉਨਤਾਲੀ ਦਾ ਸੀ ਆਰ ਐਸ ਸਕੋਰ ਮਿਲਿਆ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਤਹਿਤ ਆਖਰੀ ਡਰਾਅ ਇੱਕੀ ਜੁਲਾਈ ਨੂੰ ਆਯੋਜਿਤ ਕੀਤਾ ਗਿਆ ਸੀ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਲਈ C R S cut off score ਇੱਕੀ ਜੁਲਾਈ ਦੇ ਡਰਾਅ ਤੋਂ ਬਾਅਦ ਉਣੰਜਾ ਅੰਕ ਘਟ ਗਿਆ।
ਕੈਨੇਡੀਅਨ ਸੰਘੀ ਪ੍ਰਸ਼ਾਸਨ ਬਿਨੈਕਾਰਾਂ ਨੂੰ ਉਮਰ, ਵਿੱਦਿਅਕ ਪਿਛੋਕੜ, ਰੁਜ਼ਗਾਰ ਇਤਿਹਾਸ ਅਤੇ ਭਾਸ਼ਾਵਾਂ ਦੇ ਵਿੱਚ ਮੁਹਾਰਤ ਵਰਗੇ ਕਾਰਕਾਂ ਦੇ ਆਧਾਰ ਉੱਤੇ ਦਰਜਾ ਦੇਣ ਦੇ ਲਈ ਵਿਆਪਕ ਰੈਂਕਿੰਗ ਸਿਸਟਮ ਦੀ ਵਰਤੋਂ ਕਰਦਾ ਹੈ। ਹਰੇਕ ਐਕਸਪ੍ਰੈਸ ਐਂਟਰੀ ਡਰਾਅ ਦੇ ਲਈ ਥ੍ਰੈਸ਼ਹੋਲਡ ਨੂੰ ਵਿਵਸਥਿਤ ਕਰਦਾ ਹੈ। Canada ਐਕਸਪ੍ਰੈਸ ਐਂਟਰੀ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਹੁਨਰਮੰਦ ਪ੍ਰਵਾਸੀਆਂ ਦੇ ਲਈ ਇੱਕ ਪ੍ਰੋਗਰਾਮ ਹੈ। ਇਸ ਦਾ ਪ੍ਰਬੰਧਨ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਦੁਆਰਾ ਕੀਤਾ ਜਾਂਦਾ ਹੈ। Canada ਵਿੱਚ ਰਹਿੰਦੇ ਚਾਹਵਾਨ ਵਿਦੇਸ਼ੀ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਰਾਹੀਂ ਕੈਨੇਡੀਅਨ ਸਥਾਈ ਨਿਵਾਸ ਦਰਜਾ ਪ੍ਰਾਪਤ ਕਰਨ ਦੇ ਲਈ ਅਰਜ਼ੀ ਦੇ ਸਕਦੇ ਨੇ। ਇਹ ਪ੍ਰੋਗਰਾਮ ਲੋਕਾਂ ਨੂੰ ਇੱਕ ਖਾਸ ਸੂਬੇ ਜਾਂ ਖੇਤਰ ਦੇ ਵਿੱਚ ਰਹਿਣ ਸਹਿਣ ਤੇ ਕੰਮ ਕਰਨ ਦੀ ਆਗਿਆ ਦਿੰਦਾ ਹੈ। ਇੱਕ ਸਥਾਈ ਨਿਵਾਸੀ ਉਹ ਵਿਅਕਤੀ ਹੁੰਦਾ ਹੈ ਜਿਸ ਨੂੰ Canada ਵਿੱਚ ਪ੍ਰਵਾਸ ਕਰਕੇ ਪੀਆਰ ਦਰਜਾ ਦਿੱਤਾ ਗਿਆ ਹੈ, ਪਰ ਉਹ ਕੈਨੇਡੀਅਨ ਨਾਗਰਿਕ ਨਹੀਂ ਹੈ। Canada ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਸੂਬਿਆਂ ਅਤੇ ਪ੍ਰਦੇਸ਼ਾਂ ਨੂੰ ਸਥਾਈ ਨਿਵਾਸ ਦੇ ਲਈ ਪ੍ਰਵਾਸੀਆਂ ਦੀ ਚੋਣ ਕਰਨ ਦੀ ਆਗਿਆ ਦਿੰਦੇ ਨੇ। Canada ਵਿੱਚ ਕਈ ਵੱਖ-ਵੱਖ ਪੀਐਨਪੀ ਸਟਰੀਮਾਂ ਵੀ ਸ਼ਾਮਲ ਨੇ। ਪੀਐਨਪੀ ਉਮੀਦਵਾਰਾਂ ਦੀ ਚੋਣ ਸੂਬੇ ਦੀ ਨੌਕਰੀ ਦੀ ਪੇਸ਼ਕਸ਼, ਮੰਗ ਵੱਲ ਕੀਤੇ ਗਏ ਕੰਮ ਕਰਨਾ, ਸੂਬੇ ਦੇ ਵਿੱਚ ਪਹਿਲਾਂ ਦਾ ਅਧਿਐਨ ਦਾ ਤਜਰਬਾ ਜਾਂ ਸੂਬੇ ਵਿੱਚ ਕਾਰੋਬਾਰ ਸ਼ੁਰੂ ਕਰਨ ਦੇ ਲਈ ਸਰੋਤ ਹੋਣ ਵਰਗੇ ਮਾਪਦੰਡਾਂ ਦੇ ਆਧਾਰ ਉੱਤੇ ਕੰਮ ਕਰਦੇ ਨੇ। Canada ਨੇ ਮੌਜੂਦਾ ਐਕਸਪ੍ਰੈਸ ਐਂਟਰੀ ਡਰਾਅ ਦੇ ਰਾਹੀਂ ਚੁਣੇ ਗਏ ਵਿਦੇਸ਼ੀਆਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਹੈ। ਇਸ ਦਾ ਪਹਿਲਾ ਡਰਾਅ ਅਗਸਤ ਵਿੱਚ ਸ਼ੁਰੂ ਹੋਇਆ ਸੀ। Canada ਦੀ ਇਮੀਗ੍ਰੇਸ਼ਨ ਸੇਵਾ I R C C ਨੇ ਛੇ ਅਗਸਤ ਨੂੰ ਐਕਸਪ੍ਰੈਸ ਐਂਟਰੀ ਸਿਸਟਮ ਤਹਿਤ ਤਿੰਨ ਸੌ ਅਠਵੰਜਾ ਦਾ ਡਰਾਅ ਕੱਢਿਆ। ਇਸ ਦੇ ਵਿੱਚ ਚੁਣੇ ਹੋਏ ਵਿਦੇਸ਼ੀ ਨਾਗਰਿਕਾਂ ਨੂੰ ਦੋ ਸੌ ਪੱਚੀ ਸੱਦੇ ਭੇਜੇ ਗਏ ਸੀ, ਜਿਸ ਦੇ ਵਿੱਚ ਸਭ ਤੋਂ ਘੱਟ ਰੈਂਕ ਵਾਲੇ ਉਮੀਦਵਾਰਾਂ ਨੂੰ ਸੱਤ ਸੌ ਉਨਤਾਲੀ ਦਾ ਸੀ ਆਰ ਐਸ ਸਕੋਰ ਮਿਲਿਆ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਤਹਿਤ ਆਖਰੀ ਡਰਾਅ ਇੱਕੀ ਜੁਲਾਈ ਨੂੰ ਆਯੋਜਿਤ ਕੀਤਾ ਗਿਆ ਸੀ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਲਈ C R S cut off score ਇੱਕੀ ਜੁਲਾਈ ਦੇ ਡਰਾਅ ਤੋਂ ਬਾਅਦ ਉਣੰਜਾ ਅੰਕ ਘਟ ਗਿਆ। ਕੈਨੇਡੀਅਨ ਸੰਘੀ ਪ੍ਰਸ਼ਾਸਨ ਬਿਨੈਕਾਰਾਂ ਨੂੰ ਉਮਰ, ਵਿੱਦਿਅਕ ਪਿਛੋਕੜ, ਰੁਜ਼ਗਾਰ ਇਤਿਹਾਸ ਅਤੇ ਭਾਸ਼ਾਵਾਂ ਦੇ ਵਿੱਚ ਮੁਹਾਰਤ ਵਰਗੇ ਕਾਰਕਾਂ ਦੇ ਆਧਾਰ ਉੱਤੇ ਦਰਜਾ ਦੇਣ ਦੇ ਲਈ ਵਿਆਪਕ ਰੈਂਕਿੰਗ ਸਿਸਟਮ ਦੀ ਵਰਤੋਂ ਕਰਦਾ ਹੈ। ਹਰੇਕ ਐਕਸਪ੍ਰੈਸ ਐਂਟਰੀ ਡਰਾਅ ਦੇ ਲਈ ਥ੍ਰੈਸ਼ਹੋਲਡ ਨੂੰ ਵਿਵਸਥਿਤ ਕਰਦਾ ਹੈ। Canada ਐਕਸਪ੍ਰੈਸ ਐਂਟਰੀ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਹੁਨਰਮੰਦ ਪ੍ਰਵਾਸੀਆਂ ਦੇ ਲਈ ਇੱਕ ਪ੍ਰੋਗਰਾਮ ਹੈ। ਇਸ ਦਾ ਪ੍ਰਬੰਧਨ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਦੁਆਰਾ ਕੀਤਾ ਜਾਂਦਾ ਹੈ। Canada ਵਿੱਚ ਰਹਿੰਦੇ ਚਾਹਵਾਨ ਵਿਦੇਸ਼ੀ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਰਾਹੀਂ ਕੈਨੇਡੀਅਨ ਸਥਾਈ ਨਿਵਾਸ ਦਰਜਾ ਪ੍ਰਾਪਤ ਕਰਨ ਦੇ ਲਈ ਅਰਜ਼ੀ ਦੇ ਸਕਦੇ ਨੇ। ਇਹ ਪ੍ਰੋਗਰਾਮ ਲੋਕਾਂ ਨੂੰ ਇੱਕ ਖਾਸ ਸੂਬੇ ਜਾਂ ਖੇਤਰ ਦੇ ਵਿੱਚ ਰਹਿਣ ਸਹਿਣ ਤੇ ਕੰਮ ਕਰਨ ਦੀ ਆਗਿਆ ਦਿੰਦਾ ਹੈ। ਇੱਕ ਸਥਾਈ ਨਿਵਾਸੀ ਉਹ ਵਿਅਕਤੀ ਹੁੰਦਾ ਹੈ ਜਿਸ ਨੂੰ Canada ਵਿੱਚ ਪ੍ਰਵਾਸ ਕਰਕੇ ਪੀਆਰ ਦਰਜਾ ਦਿੱਤਾ ਗਿਆ ਹੈ, ਪਰ ਉਹ ਕੈਨੇਡੀਅਨ ਨਾਗਰਿਕ ਨਹੀਂ ਹੈ। Canada ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਸੂਬਿਆਂ ਅਤੇ ਪ੍ਰਦੇਸ਼ਾਂ ਨੂੰ ਸਥਾਈ ਨਿਵਾਸ ਦੇ ਲਈ ਪ੍ਰਵਾਸੀਆਂ ਦੀ ਚੋਣ ਕਰਨ ਦੀ ਆਗਿਆ ਦਿੰਦੇ ਨੇ। Canada ਵਿੱਚ ਕਈ ਵੱਖ-ਵੱਖ ਪੀਐਨਪੀ ਸਟਰੀਮਾਂ ਵੀ ਸ਼ਾਮਲ ਨੇ। ਪੀਐਨਪੀ ਉਮੀਦਵਾਰਾਂ ਦੀ ਚੋਣ ਸੂਬੇ ਦੀ ਨੌਕਰੀ ਦੀ ਪੇਸ਼ਕਸ਼, ਮੰਗ ਵੱਲ ਕੀਤੇ ਗਏ ਕੰਮ ਕਰਨਾ, ਸੂਬੇ ਦੇ ਵਿੱਚ ਪਹਿਲਾਂ ਦਾ ਅਧਿਐਨ ਦਾ ਤਜਰਬਾ ਜਾਂ ਸੂਬੇ ਵਿੱਚ ਕਾਰੋਬਾਰ ਸ਼ੁਰੂ ਕਰਨ ਦੇ ਲਈ ਸਰੋਤ ਹੋਣ ਵਰਗੇ ਮਾਪਦੰਡਾਂ ਦੇ ਆਧਾਰ ਉੱਤੇ ਕੰਮ ਕਰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।